ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera. ਸੋ ਇਹ ਰਾਤ ਨੂੰ ਜੋ ਵੀਡੀਓ ਬਣਾਉਣ ਦਾ ਮੇਰਾ ਇਸ ਟਾਈਮ ਮਕਸਦ ਹੈ, ਮੈਂ ਦਿਨੇ ਨਾ ਅੱਜ ਟੱਪਿਆ ਸੀ, ਮੰਨ ਲਓ ਮੇਰੇ ਪਿੰਡ ਤੋਂ ਮਿੱਡੂ ਖੇੜਾ ਤੋਂ ਜਦੋਂ ਚੱਕ ਮਿੱਡੂ ਸਿੰਘ ਵਾਲਾ ਔਰ ਮਹਿਣਿਆਂ ਨੂੰ ਜਾਂਦੇ ਆ, ਜਦੋਂ ਜੋ ਲਿੰਕ ਰੋਡ ਹੈ, ਮੰਨ ਲਓ ਉਹ ਤਾਂ ਮੇਨ ਰੋਡ ਵਾਂਗੂ ਆ, ਕਾਫੀ ਵੱਡੀ ਰੋਡ ਹੈ। ਤੇ ਅੱਗੇ ਮੈਂ ਤੁਹਾਨੂੰ ਵੀਡੀਓ 'ਚ ਦਿਖਾਊਂਗਾ ਵੀ ਉੱਥੇ ਇੱਕ ਬਿਜਲੀ ਦੀ ਮੇਨ ਲਾਈਨ ਆਉਂਦੀ ਹੈ। ਸੋ ਉਹਦਾ ਖੰਭਾ ਹੈ ਜਿਹੜਾ, ਮੰਨ ਲਓ ਪਿਛਲੇ ਦਿਨਾਂ 'ਚ ਜਦੋਂ ਪਿੱਛੇ ਕਿਤੇ ਹਨੇਰੀਆਂ ਨੂਰੀਆਂ ਪਹਿਲਾਂ ਆਈਆਂ ਸੀ ਕਾਫੀ ਟਾਈਮ ਦੀਆਂ, ਉਹ ਖੰਭਾ ਬਿਲਕੁਲ ਹੀ ਟੇਢਾ ਹੋਇਆ ਪਿਆ। ਤੁਸੀਂ ਆਪ ਵੀਡੀਓ 'ਚ ਦੇਖੋਗੇ। ਔਰ ਮੇਰੀ ਬਿਜਲੀ ਮਹਿਕਮੇ ਨੂੰ ਔਰ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹ ਇੱਦੋਂ ਪਹਿਲਾਂ ਇਹ ਹਾਦਸਿਆਂ ਦਾ ਕਾਰਨ ਬਣੇ, ਕੋਈ ਜਾਨੀ ਨੁਕਸਾਨ ਹੋਵੇ, ਤਾਂ ਪਲੀਜ਼ ਇਹਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਔਰ ਇਹਨੂੰ ਸਹੀ ਕੀਤਾ ਜਾਵੇ, ਇਸ ਨੂੰ ਖੜ੍ਹਾ ਕੀਤਾ ਜਾਵੇ। ਤੁਸੀਂ ਆਪ ਹੀ ਦੇਖੋਗੇ ਕਿ ਕਿੰਨਾ ਵੀ ਇਹ ਕਿਸੇ ਟਾਈਮ ਵੀ ਹਾਦਸਾ ਹੋ ਸਕਦਾ। ਇਹ ਹਾਦਸਿਆਂ ਨੂੰ ਖੁੱਲ੍ਹਾ ਸੱਦਾ ਦੇ ਰਿਹਾ ਹੈ ਖੰਭਾ। ਸੋ ਇੱਕ ਵਾਰੀ ਫੇਰ ਉਹਦਾ ਮਿੱਡੂ ਖੇੜਾ ਤੋਂ ਚੱਕ ਮਿੱਡੂ ਸਿੰਘ ਵਾਲਾ ਔਰ ਮਹਿਣਿਆਂ ਨੂੰ ਜੋ ਸੜਕ ਜਾਂਦੀ ਹੈ ਆਪਣੇ ਸੇਮ ਨਾਲੇ ਕੋਲ ਦੀ। ਸੋ ਇਹ ਪ੍ਰਸ਼ਾਸਨ ਨੂੰ ਮੇਰੀ ਮੰਗ ਹੈ, ਬਿਜਲੀ ਮਹਿਕਮੇ ਨੂੰ ਵੀ ਇੱਧਰ ਧਿਆਨ ਦਿਓ। ਸੋ ਇਹ ਖੰਭੇ ਨੂੰ ਜਲਦ ਤੋਂ ਜਲਦ ਸਹੀ ਕੀਤਾ ਜਾਵੇ। ਸੋ ਇਹ ਹਾਦਸਿਆਂ ਦਾ ਸੱਦਾ ਦੇ ਰਿਹਾ ਖੰਭਾ, ਇਹ ਕਿਸੇ ਵੇਲੇ ਵੀ ਡਿੱਗ ਸਕਦਾ ਇਹ। ਸੋ ਮੇਨ ਲਾਈਨ ਹੈ, ਸੋ ਕਿਸੇ ਦਾ ਜਾਨੀ ਨੁਕਸਾਨ ਹੋਊਗਾ ਫਿਰ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਨੂੰ ਕਰਿਓ ਸਬਸਕ੍ਰਾਈਬ, ਫੋਲੋ ਕਰਿਓ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਅੱਗੇ ਵੀ ਤੁਸੀਂ ਹੋਰ ਨਵੇਂ ਨਵੇਂ ਬਲੌਗ ਤੁਸੀਂ ਦੇਖੋਗੇ। ਸੋ ਸਪੈਸ਼ਲ ਮੈਂ ਨੋਟ ਆਹ ਖੰਭਾ ਹੈ ਜੀ, ਤੁਸੀਂ ਦੇਖੋਗੇ ਹੁਣ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਕਈ ਵਾਰੀ ਤੁਹਾਡਾ ਨਹੀਂ ਇੱਧਰ ਧਿਆਨ ਗਿਆ ਤਾਂ ਇੱਧਰ ਤੁਹਾਨੂੰ ਇਹ ਧਿਆਨ ਕਰੋ ਔਰ ਇਸ ਖੰਭੇ ਨੂੰ ਮੰਨ ਲਓ ਜਲਦ ਤੋਂ ਜਲਦ ਲੋਡ ਕੀਤਾ ਜਾਵੇ। ਮੇਨ ਲਾਈਨ ਹੈ, ਨਹੀਂ ਜਾਨੀ ਡਿੱਗ ਪਈ ਤਾਂ ਕਿਸੇ ਦਾ ਜਾਨੀ ਮਾਨੀ ਨੁਕਸਾਨ ਹੋ ਸਕਦਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਪ੍ਰਸ਼ਾਸਨ ਤੱਕ ਪਹੁੰਚੇ। ਕਈ ਵਾਰੀ ਪ੍ਰਸ਼ਾਸਨ ਦਾ ਧਿਆਨ ਨਹੀਂ ਜਾਂਦਾ, ਸੋ ਇੱਧਰ ਧਿਆਨ ਦੇਣ ਦੀ ਲੋੜ ਹੈ ਜੀ। ਧੰਨਵਾਦ ਸਰ।